ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਜੀਟੀ ਰੋਡ ਤੇ ਇੱਕ ਪਾਸੇ ਸੜਕ ਦੇ ਵਿਚਕਾਰ ਇੱਕ ਖੱਡਾ ਪੈ ਜਾਣ ਕਾਰਨ ਵਾਹਨ ਚਾਲਕ ਬਹੁਤ ਪਰੇਸ਼ਾਨ ਹਨ। ਉਹਨਾਂ Fastway ਨਿਊਜ਼ ਟੀਮ ਨਾਲ ਇਸ ਬਾਰੇ ਗੱਲਬਾਤ ਕਰਦੇ ਕਿਹਾ ਕਿ ਇਹ ਖੱਡਾ ਇੱਥੇ ਪਿਛਲੇ ਕਾਫੀ ਸਮੇਂ ਤੋਂ ਪਿਆ ਹੈ, ਜਿਸ ਕਾਰਨ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਉਹਨਾਂ ਕਿਹਾ ਕਿ ਇਹ ਜੀਟੀ ਰੋਡ ਹੋਣ ਕਰਕੇ ਇੱਥੋਂ ਹਰ ਤਰ੍ਹਾਂ ਦੇ ਛੋਟੇ ਵੱਡੇ ਵਾਹਨ ਨਿਕਲਦੇ ਹਨ ਅਤੇ ਤੇਜ਼ੀ ਨਾਲ ਜਾਂਦੇ ਵਾਹਨ ਇਸ ਖੱਡੇ ਵਿੱਚ ਵੱਜਦੇ ਹਨ, ਜਿਸ ਨਾਲ ਵਾਹਨ ਦਾ ਤਾਂ ਨੁਕਸਾਨ ਹੁੰਦਾ ਹੀ ਹੈ, ਇਸ ਨਾਲ ਪਿੱਛੋਂ ਆ ਰਹੇ ਹੋਰ ਵਾਹਨਾਂ ਨਾਲ ਐਕਸੀਡੈਂਟ ਹੋਣ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ ਅਤੇ ਇਸ ਖੱਡੇ ਕਾਰਨ ਕਈ ਵਾਰ ਈ-ਰਿਕਸ਼ਾ, ਆਟੋ ਅਤੇ ਦੋ ਪਹੀਆ ਵਾਹਨ ਪਲਟ ਜਾਂਦੇ ਹਨ, ਜਿਸ ਕਾਰਨ ਵਾਹਨ ਸਵਾਰਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਹਨ। ਉਹਨਾਂ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਪਹਿਲ ਦੇ ਆਧਾਰ ਤੇ ਇਸ ਖੱਡੇ ਨੂੰ ਬੰਦ ਕਰਵਾਇਆ ਜਾਵੇ, ਤਾਂ ਜੋ ਕਿਸੇ ਵੀ ਵਾਹਨ ਚਾਲਕ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਇੱਥੋਂ ਮੇਰੇ ਘੱਟੋ ਘੱਟ ਨਹੀਂ ਤੇ ਹੁਣ ਤੇ ਚਲੋ ਕੰਮ ਉਹੋ ਜਿਹਾ ਹੈ ਤੇ ਫਿਰ ਵੀ ਫੇਰੇ 5-7 ਲੱਗ ਜਾਂਦੇ ਆ, 5 ਤੇ 10 ਵੀ ਲੱਗ ਜਾਂਦੇ ਆ। ਖਾਲੀ ਵੀ ਆਉਣਾ ਪੈਂਦਾ ਤੇ ਭਰਿਆ ਵੀ ਜਾਣਾ ਪੈਂਦਾ। ਭਰਿਆ ਇਹ ਆ ਕਿ ਜਦੋਂ ਸਵਾਰੀ ਬਹਿੰਦੀ ਹੈ ਨਾ, ਇਸ ਵੇਲੇ ਮੈਂ ਚਲੋ ਮਹਾਰਾਜ ਦੀ ਮੇਰੀ ਕਿਰਪਾ, ਮੇਰੀ ਗੱਡੀ ਨਹੀਂ ਪਲਟੀ ਇੱਕ ਦੋ ਵਾਰ। ਪਤਾ ਨਹੀਂ ਕਿੰਨੀ ਵਾਰੀ ਗੱਡੀ ਟੇਢੀ ਹੋ ਜਾਵੇ, ਮਸਾਂ ਬਚਾਅ ਹੁੰਦਾ ਹੈ। ਇੱਕ ਦੋ ਵਾਰੀ ਤੇ ਅਣਜਾਣ ਬੰਦਿਆਂ ਦੀ ਗੱਡੀ ਪਲਟੀ ਵੀ ਆ, ਪਰ ਪਲਟ ਕੇ ਸਵਾਰੀ ਕਾਰਨ ਬਹੁਤ ਵੱਡਾ ਟੋਇਆ ਹੈ, ਬਹੁਤ ਡੂੰਘਾ ਟੋਇਆ ਹੈ। ਜਦੋਂ ਗੱਡੀ ਵਿੱਚ ਵੱਜਦੀ ਹੈ ਨਾ ਤੇ ਗੱਡੀ ਇੱਕ ਸਾਈਡ ਤੇ ਹੋ ਜਾਂਦੀ ਹੈ। ਈ ਰਿਕਸ਼ਾ, ਇਹ ਨਹੀਂ ਕਿ ਈ ਰਿਕਸ਼ਾ ਪਲਟਦਾ ਹੈ, ਇਹ ਆਟੋ ਵੀ ਪਲਟਣ ਦਾ ਡਰ ਆ ਔਰ ਡਰ ਪਲਟਦਾ ਵੀ ਹੈ। ਟੂ ਵੀਲਰ ਵਾਲੇ ਵੀ ਜਦੋਂ ਕਿ ਇੱਕਦਮ ਵਿੱਚ ਵੱਜਦੇ ਆ ਨਾ ਤੇ ਪਿੱਛੇ ਜਿਹੜੀ ਲੇਡੀ ਸਵਾਰੀ ਬੈਠੀ ਹੁੰਦੀ ਹੈ ਨਾ, ਉਹ ਤੇ ਬਿਲਕੁਲ ਹੀ ਪੁੰਜੇ ਸਿੱਧਾ ਟੋਏ 'ਚ ਨੁਕਸਾਨ ਹੁੰਦਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ।
ਸਰ, ਕਹਿਣਾ ਤਾਂ ਆਪਾਂ ਇਹੋ ਚਾਹਾਂਗੇ ਵੀ ਜਿਹੜਾ ਰੋਡ ਦੇ ਉੱਤੇ ਟੋਇਆ ਪਿਆ, ਬਹੁਤ ਜ਼ਬਰਦਸਤ ਪਿਆ ਹੈ ਤੇ ਬਿਲਕੁਲ ਸਟੇਸ਼ਨ ਦੇ ਸਾਹਮਣੇ ਆਪਾਂ ਖੜ੍ਹੇ ਹਾਂ, ਤਾਂ ਕਿ ਜਿੱਥੇ ਕਿ ਮੇਨ ਹਾਈਵੇ ਹੈਗਾ, ਤੁਸੀਂ ਦੇਖਦੇ ਹੋ ਵੀ ਇਹ ਬਾਰਡਰ ਤੋਂ ਸਿੱਧਾ ਕ੍ਰਿਸਟਲ ਚੌਂਕ ਨੂੰ ਰਸਤਾ ਜਾਂਦਾ ਔਰ ਬੱਸ ਸਟੈਂਡ ਨੂੰ ਜਾਂਦਾ। ਜਾ ਕੇ ਇੱਥੇ ਦੇਖੋ ਵਾਹਨ ਕਿੰਨੇ ਆ ਔਰ ਰਸ਼ ਦੇਖੋ, ਬੇਤਹਾਸ਼ਾ ਇੱਥੇ ਰਸ਼ ਹੈਗਾ ਔਰ ਜਗ ਦੇ ਜਿੰਨੇ ਵੀ ਵਾਹਨ ਲੰਘਦੇ ਨੇ, ਟੋਇਆ ਦੇਖੋ ਕਿੱਡਾ ਵੱਡਾ ਹੈਗਾ ਇੱਥੇ। ਇੱਥੇ ਟੂ ਵੀਲਰ ਹੋ ਗਿਆ, ਈ ਰਿਕਸ਼ਾ ਹੋ ਗਿਆ ਜਾਂ ਟੂ ਵੀਲਰ ਜਾਂ ਫੋਰ ਵੀਲਰ ਕੋਈ ਵੀ ਆ, ਡਿੱਗਣ ਦਾ ਡਰ ਹੈ, ਜਾਨੀ ਨੁਕਸਾਨ ਦਾ ਡਰ ਹੋ ਸਕਦਾ। ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਨੂੰ ਕਵਰ ਕਰਕੇ ਰੱਖਣ ਤਾਂ ਕਿ ਆਉਂਦੇ ਜਾਂਦੇ ਨੂੰ ਕੋਈ ਨੁਕਸਾਨ ਨਾ ਹੋ ਸਕੇ। ਟੂਰਿਸਟ ਹੋਵੇ ਤੇ ਇੱਥੇ ਹੋਰ ਜ਼ਿਆਦਾ ਰਸ਼ ਹੁੰਦਾ, ਜਿਹੜਾ ਕਿ ਮਤਲਬ ਵਾਹਨ ਅੱਗੇ ਜਾ ਰਿਹਾ ਉਹ ਤੇ ਜਾ ਰਿਹਾ, ਜਿਹੜਾ ਪਿੱਛੇ ਹੁੰਦਾ ਉਹ ਆਪਣੇ ਧਿਆਨ ਜਾਂਦਾ, ਉਹ ਵਿੱਚ ਡਿੱਗਣ ਦਾ ਡਰ ਹੁੰਦਾ ਉਹਦਾ ਬਹੁਤ ਜ਼ਿਆਦਾ। ਭਾਈ ਸਾਹਿਬ, ਪ੍ਰਸ਼ਾਸਨ ਦਾ ਭਾਜੀ ਧਿਆਨ ਹੋਣਾ ਚਾਹੀਦਾ, ਧਿਆਨ ਦੇਣਾ ਚਾਹੀਦਾ ਕਿ ਜਿਹੜਾ ਡਿੱਗਦਾ ਉਹਦਾ ਜਾਨੀ ਨੁਕਸਾਨ ਹੁੰਦਾ। ਜਿਸ ਤਰ੍ਹਾਂ ਕਿਸੇ ਵੇਲੇ ਕੋਈ ਫੈਮਿਲੀ ਮੋਟਰਸਾਈਕਲ ਤੇ ਲਾ ਲਓ ਜਾਂ ਈ ਰਿਕਸ਼ਾ ਲਾ ਲਓ, ਉਹ ਬੈਲੈਂਸ ਨਹੀਂ ਉਹਨਾਂ ਦਾ ਬਣਦਾ। ਜਦੋਂ ਅਚਾਨਕ ਵਿੱਚ ਕੋਈ ਵੀ ਵੱਜਦਾ ਵਹੀਕਲ ਤੇ ਉਹਦਾ ਬੈਲੈਂਸ ਵਿਗੜਨ ਕਰਕੇ ਨਾ ਤੇ ਡਿੱਗਦਾ ਬੰਦਾ ਜ਼ਬਰਦਸਤੀ ਤੇ ਮਤਲਬ ਵੀ ਜਾਨੀ ਨੁਕਸਾਨ ਹੋਣ ਦਾ ਡਰ ਹੁੰਦਾ ਜੀ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ, ਜਿੱਥੇ ਤੁਸੀਂ ਦੇਖ ਸਕਦੇ ਹੋ ਜੀਟੀ ਰੋਡ ਤੇ ਖੱਡਾ ਪਿਆ ਹੋਣ ਕਾਰਨ ਰਾਹਗੀਰਾਂ ਨੂੰ, ਖਾਸ ਕਰ ਵਾਹਨ ਚਾਲਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਪਿੱਛੋਂ ਤੇਜ਼ ਗਤੀ ਨਾਲ ਆਉਂਦੇ ਵਾਹਨ ਇਸ ਖੱਡੇ ਵਿੱਚ ਜ਼ੋਰ ਨਾਲ ਵੱਜਦੇ ਹਨ ਅਤੇ ਜਿਸ ਨਾਲ ਵਾਹਨ ਦਾ ਨੁਕਸਾਨ ਹੁੰਦਾ ਹੈ ਔਰ ਵਾਹਨ ਪਲਟਣ ਕਾਰਨ ਸੱਟ ਲੱਗਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇਸ ਲਈ ਰਾਹਗੀਰਾਂ ਨੇ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।